ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੇ ਮੈਂ ਪਰਮਜੀਤ ਸਿੰਘ, ਪ੍ਰੈਸ ਸਕੱਤਰ, ਜ਼ਿਲ੍ਹਾ ਪਟਿਆਲਾ। ਅਸੀਂ ਇਸ ਸਬੰਧ ਵਿੱਚ ਪਹੁੰਚੇ ਹਾਂ ਕਿ ਜਮਹੂਰੀਅਤ ਬਹਾਲ ਕਰਨ ਵਾਸਤੇ ਪਹੁੰਚੇ ਹਾਂ, ਜੋ ਕਿ ਪਿਛਲੇ ਕਈ ਸਾਲਾਂ ਤੋਂ ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਹੋ ਰਹੀ। ਬਾਕੀ ਜਿਹੜੀ ਪਾਰਲੀਮੈਂਟ ਹੈ ਇੰਡੀਆ ਦੀ, ਉਹਦੀ ਅਠਾਰਾਂ ਵਾਰੀ ਚੋਣ ਹੋ ਚੁੱਕੀ ਹੈ। ਸਾਡੀ ਪਾਰਲੀਮੈਂਟ, ਜਿਹੜੀ ਸਿੱਖਾਂ ਦੀ ਪਾਰਲੀਮੈਂਟ, ਉਹ ਸਿਰਫ ਅੱਠ ਵਾਰ ਚੋਣ ਹੋਈ ਹੈ। ਤੇ ਇਹ ਜਿਹੜੀਆਂ ਤਾਕਤਾਂ ਨੇ, ਇਹ ਆਪਣੇ ਹੱਥ ਰੱਖਣਾ ਚਾਹੁੰਦੀਆਂ ਨੇ ਸ਼੍ਰੋਮਣੀ ਕਮੇਟੀ। ਤੇ ਸ਼੍ਰੋਮਣੀ ਕਮੇਟੀ ਬਹਾਲ ਕਰਨ ਵਾਸਤੇ, ਜਮਹੂਰੀਅਤ ਬਹਾਲ ਕਰਨ ਵਾਸਤੇ, ਜਮਹੂਰੀਅਤ ਦਾ ਦਿਹਾੜਾ ਮਨਾਉਣ ਵਾਸਤੇ ਇਕੱਠੇ ਹੋਏ ਆ। ਪਿਛਲੇ ਸੱਤ ਸਾਲਾਂ ਤੋਂ ਮਨਾ ਰਹੇ ਆ ਇਹ ਦਿਹਾੜਾ।
ਵਾਹਿਗੁਰੂ ਜੀ ਕੀ ਫਤਿਹ ਸਾਰੀਆਂ। ਸੋ ਉਸ ਤੋਂ ਪਹਿਲਾਂ ਆਪਾਂ ਨਾਰੇ ਵੀ ਲਾਵਾਂਗੇ ਔਰ ਪਰਿਵਾਰਾਂ ਸਨਮਾਨ ਵੀ ਕਰਾਂਗੇ। ਸਾਡੀ ਜਮਹੂਰੀਅਤ ਬਹਾਲ ਕਰੋ, ਸਾਡੀ ਜਮਹੂਰੀਅਤ ਬਹਾਲ ਕਰੋ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਰੋ, ਸਾਡੀ ਜਮਹੂਰੀਅਤ ਬਹਾਲ ਕਰੋ। ਜੋ ਸਾਡੇ ਹਰਮੇਲ ਸਿੰਘ ਜੋਧੇ ਦੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹਰਜਿੰਦਰ ਸਿੰਘ ਜਿੰਦਾ ਦੇ ਭਰਾ ਭਰਾ ਜੀ।
ਆਪਣੇ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਐ, ਉਹ ਨਹੀਂ ਛਡਾ ਸਕੇ। ਸੂਬੇ ਦੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ, ਰਾਜਸਥਾਨ, ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਰਹਿ ਗਏ ਹੈ, ਉਹ ਵਾਪਸ ਨਹੀਂ ਕਰਾ ਸਕੇ। ਇਹਦੀ ਵਜ੍ਹਾ ਕੀ ਹੈ? ਮੈਨੂੰ ਲੱਗਦਾ ਹੈ ਕਿ ਵਜ੍ਹਾ ਇਹ ਹੈ ਕਿ ਅਸੀਂ ਸਤੱਤਰ ਸਾਲਾਂ ਦੇ ਵਿੱਚ ਗੁਲਾਮੀ ਨੂੰ ਕਬੂਲ ਕਰ ਲਿਆ। ਅੱਜ ਵੋਟਾਂ ਦਾ ਹਾਲਤ ਦੇਖਦਾ ਉਦੋਂ ਮੈਨੂੰ ਇੱਕ ਚੀਜ਼ ਨਜ਼ਰ ਆਈ ਕਿ ਵੱਡਾ ਘਰ ਹੋਵੇ, ਛੋਟਾ ਘਰ ਹੋਵੇ, ਹਰੇਕ ਦੇ ਘਰ ਦੇ ਵਿੱਚ ਖੋਤਾ ਬੰਨਿਆ ਹੁੰਦਾ ਸੀ।
ਕੋਈ ਪੱਠੇ ਢੋਣ ਨੂੰ, ਕੋਈ ਇੱਟਾਂ ਢੋਣ ਨੂੰ, ਕੋਈ ਕੁਛ ਵੀ। ਪਰ ਖੋਤੇ ਨੂੰ ਆਪਾਂ ਕਹਿੰਦੇ ਆ ਕਿ ਇਹ ਬੇਵਕੂਫ ਜਾਨਵਰ ਹੈ। ਪਰ ਸਾਧ ਸੰਗਤ ਜੀ, ਤੁਹਾਨੂੰ ਪਤਾ ਹੈ, ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਦੇ ਸੀਗੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸ਼ਹਾਦਤਾਂ ਦੇ ਕੇ, ਪਰ ਤਾਂ ਵੀ ਅੱਜ ਭੰਬਲ ਭੂਸੜਾ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਦੇ ਵੀ ਖਾਲਿਸਤਾਨ ਦੀ ਗੱਲ ਨਹੀਂ ਕਰ ਕਰਕੇ ਗਏ। ਇਹ ਮੈਂ ਨਹੀਂ ਕਹਿੰਦਾ, ਇਹ ਉਹ ਕਹਿੰਦੇ ਐ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਆਪਣੀਆਂ ਉਂਗਲਾਂ ਲਾਤੀਆਂ, ਉਹਨਾਂ ਨਾਲ ਰਹੇ ਹੈ। ਕੀ ਗੁਲਾਮ ਰਹਿ ਕੇ ਅਸੀਂ ਕੀ ਖੱਟਿਆ? ਗੁਲਾਮੀ। ਕੋਈ ਸਿਪਾਹੀ ਸਾਨੂੰ ਫੜ ਕੇ ਲੈ ਜਾਂਦਾ, ਕੋਈ ਦਿੱਲੀ ਦੀ ਏਜੰਸੀ ਸਾਡੇ ਉੱਤੇ ਛਾਪੇ ਮਾਰਦੀ ਹੈ, ਕੋਈ ਕੁਛ ਕਰਦਾ। ਇਹ ਕੋਈ ਇੱਜ਼ਤ ਹੈ? ਮੈਨੂੰ ਇਹਦੀ ਸਮਝ ਨਹੀਂ ਆਉਂਦੀ ਕਿ ਆਪਾਂ ਕਿਉਂ ਆਪਣੀ ਵੋਟ ਉਹਨਾਂ ਨੂੰ ਪਾਉਂਦੇ ਆ। ਵੋਟਾਂ ਪੈਂਦੀਆਂ, ਛੇ ਤਰੀਕ ਨੂੰ ਘੱਲੂਘਾਰਾ ਦਿਵਸ ਹੈ ਤੇ ਅਸੀਂ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਨੂੰ ਅੱਠ ਕਾਂਗਰਸ ਦੇ ਐਮਪੀ ਜਿਤਾ ਕੇ ਭੇਜਤੇ, ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ, ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਾਏ। ਅੱਗੇ ਤੋਂ ਵੱਧ ਗਈ ਹੈ। ਆਪ ਪਾਰਟੀ ਨੇ ਸਾਡੇ ਲਈ ਕੀ ਕੀਤਾ? ਅਸੈਂਬਲੀ ਚ ਆਪਾਂ ਨੇ ਦੇਤੀ ਹੈ। ਤੁਸੀਂ ਮੈਨੂੰ ਦੱਸੋ।
ਆਉਣ ਵਾਲੇ ਸਮੇਂ 'ਚ ਸਾਨੂੰ ਇਹ ਇਕੱਠ ਕਰਨ ਦੀ ਲੋੜ ਨਾ ਪਵੇ, ਸਾਡੀ ਇਲੈਕਸ਼ਨ ਹੋ ਜਾਵੇ। ਜੇ ਨਾ ਹੋਈ ਤੇ ਫਿਰ ਇਹਦੀ ਰੂਪਰੇਖਾ ਵੀ ਕੋਈ ਐਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਜੀ ਦੇ ਨਾਲ ਰਾਏ ਕਰਕੇ ਕਰਾਂਗੇ ਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਸਾਨੂੰ ਭਾਵੇਂ ਰੋਡ ਜਾਮ ਕਰਨੇ।